ਸਤਿ ਸ਼੍ਰੀ ਅਕਾਲ ਰਾਜੇ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਰਾਜੇ ਇੱਕ ਖੁਸ਼ਖਬਰੀ ਦੇਣੀ ਹੈ। ਜਿਵੇਂ ਕਿ ਤੁਹਾਨੂੰ ਪਤਾ, ਅਪ੍ਰੈਂਟਿਸਸ਼ਿਪ ਦੀ ਆਪਣੀਆਂ ਪੋਸਟਾਂ ਆਈਆਂ ਹੋਈਆਂ ਨੇ, ਲਾਈਨਮੈਨ ਦੀਆਂ ਆਈਆਂ ਹੋਈਆਂ ਨੇ। ਜਿਹੜੇ ਬੱਚੇ ਅਪ੍ਰੈਂਟਿਸਸ਼ਿਪ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਆਪਣਾ ਆਨਲਾਈਨ ਬੈਚ ਵੀ ਚੱਲ ਰਿਹਾ ਤੇ ਆਫਲਾਈਨ ਬੈਚ ਵੀ ਚੱਲ ਰਿਹਾ, ਜੁਆਇਨ ਕਰ ਸਕਦੇ ਆ। ਬਾਕੀ ਜਿਹੜੇ ਬੱਚੇ ਰਿਵੀਜ਼ਨ ਕਰਨਾ ਚਾਹੁੰਦੇ ਆ, ਟੈਸਟ ਬੈਚ ਜੁਆਇਨ ਕਰਨਾ ਚਾਹੁੰਦੇ ਆ, ਆਪਣਾ ਇੱਕ ਟੈਸਟ ਬੈਚ ਵੀ ਚੱਲ ਰਿਹਾ। ਮੰਡੇ ਨੂੰ ਰਜੇ ਆਪਣੀ ਐਪ ਦੇ ਉੱਪਰ ਇੱਕ ਟੈਸਟ ਸਾਰਿਆਂ ਦੇ ਲਈ ਫ੍ਰੀ ਕੰਡਕਟ ਕਰਵਾ ਰਹੇ ਹਾਂ, ਜਿਹੜਾ 100 ਨੰਬਰ ਦਾ ਟੈਸਟ ਹੋਊਗਾ, ਜਿਹਦੇ ਵਿੱਚ ਰਜੇ 100 ਕੁਐਸਚਨ ਹੋਣਗੇ, 70 ਟੈਕਨੀਕਲ ਦੇ ਤੇ 30 ਨਾਨ ਟੈਕਨੀਕਲ ਦੇ ਹੋਣਗੇ, ਜਿਹੜਾ ਆਪਣੀ ਅਕੈਡਮੀ ਵੱਲੋਂ ਫ੍ਰੀ ਕੰਡਕਟ ਕਰਵਾਇਆ ਜਾ ਰਿਹਾ, LIGHTWAVE ACADEMY ਵੱਲੋਂ। ਤਾਂ ਤੁਸੀਂ ਉਹ ਜੇਕਰ ਟੈਸਟ ਨੂੰ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਣੀ ਐਪ ਡਾਊਨਲੋਡ ਕਰ ਲਓ। ਐਪ ਦਾ ਨਾਮ ਹੈਗਾ LIGHTWAVE ACADEMY ਤੇ ਟੈਸਟ ਆਪਣੀ ਐਪ ਦੇ ਉੱਪਰ ਤੁਹਾਨੂੰ ਮਿਲ ਜੂਗਾ। ਉਹਦਾ ਸੋਲਿਊਸ਼ਨ ਆਪਣੇ ਚੈਨਲ YouTube ਦੇ ਉੱਪਰ LIGHTWAVE ACADEMY ਦੇ ਉੱਪਰ ਹੀ ਮੈਂ ਤੁਹਾਨੂੰ ਦੇਵਾਂਗਾ। ਆਪ ਸੋਲਿਊਸ਼ਨ ਉਹਦਾ ਮਤਲਬ ਸੋਲਵ ਕਰਵਾਉਂਗਾ ਸਾਰੇ ਦਾ ਸਾਰਾ ਪੇਪਰ। ਤਾਂ ਜਿਹੜੇ ਬੱਚੇ ਉਹਨੂੰ ਪੇਪਰ ਨੂੰ ਕਰਨਾ ਚਾਹੁੰਦੇ ਆ ਕੰਡਕਟ, ਤਾਂ ਮੰਡੇ ਨੂੰ ਆਪਣਾ ਟੈਸਟ ਐਪ ਦੇ ਉੱਪਰ ਫ੍ਰੀ ਬਿਲਕੁਲ ਤੁਹਾਨੂੰ ਮਿਲੂਗਾ ਰਜੇ। ਜਿਹੜੇ ਬੱਚੇ ਆਫਲਾਈਨ ਦੇ ਵਿੱਚ ਵੀ ਕਰਨਾ ਚਾਹੁੰਦੇ ਆ ਪੇਪਰ ਨੂੰ, ਤਾਂ ਉਹ ਮੈਨੂੰ ਕਾਲ ਕਰ ਸਕਦੇ ਆ, ਉਹਨਾਂ ਦੇ ਲਈ ਵੀ ਉਹ ਟੈਸਟ ਫ੍ਰੀ ਆਫਲਾਈਨ ਮੇਰੇ ਕੋਲ ਆ ਕੇ ਟੈਸਟ ਦੇ ਸਕਦੇ ਆ ਰਜੇ। ਤਾਂ ਸਾਰੇ ਬੱਚਿਆਂ ਨੂੰ ਇਹੀ ਆਪਾਂ ਖੁਸ਼ਖਬਰੀ ਦੇਣੀ ਸੀਗੀ ਵੀ ਫ੍ਰੀ ਟੈਸਟ ਆਪਾਂ ਕੰਡਕਟ ਕਰਵਾ ਰਹੇ ਹਾਂ, ਤਾਂ ਤੁਸੀਂ ਸਾਰੇ ਬੱਚੇ ਫ੍ਰੀ ਟੈਸਟ ਦੇ ਸਕਦੇ ਹੋ, ਆਪਣੀ ਐਪ ਦੇ ਉੱਪਰ ਵੀ ਦੇ ਸਕਦੇ ਹੋ, ਫ੍ਰੀ ਆਪਣੇ ਇੰਸਟੀਟਿਊਟ ਆ ਕੇ ਵੀ ਦੇ ਸਕਦੇ ਹੋ। ਬਾਕੀ ਆਪਣੇ ਬੈਚ ਚੱਲ ਰਹੇ ਆ, ਜਿਹੜੇ ਬੱਚਿਆਂ ਨੇ ਹਜੇ ਜੁਆਇਨ ਨਹੀਂ ਕੀਤਾ, ਕਲਾਸਾਂ ਜੁਆਇਨ ਕਰ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਨੇ ਟੈਸਟ ਰਜੇ, ਭਰਮਾਰ ਹੋਊਗੀ ਟੈਸਟਾਂ ਦੀ, ਠੀਕ ਹੈ। YouTube 'ਤੇ ਵੀ ਆਪਾਂ ਕਰਵਾਵਾਂਗੇ, ਬਾਕੀ ਆਫਲਾਈਨ ਟੈਸਟ ਦੇ ਵਿੱਚ ਤਾਂ ਗੱਲ ਹੀ ਛੱਡ ਦਿਓ, ਇੰਨੇ ਟੈਸਟ ਆਪਾਂ ਲੈਣੇ ਆ ਬੱਚਿਆਂ ਤੋਂ ਜਿਨ੍ਹਾਂ ਦਾ ਸਿਲੇਬਸ ਹੋ ਗਿਆ। ਜਿਹੜੇ ਸਿਲੇਬਸ ਵੀ ਕਰੀ ਜਾਂਦੇ ਆ, ਉਹ ਆਪਦਾ ਸਿਲੇਬਸ ਕੰਪਲੀਟ ਕਰੋ ਤੇ ਬਾਕੀ ਜਿਹੜੇ ਕੋਈ ਆਨਲਾਈਨ ਜਾਂ ਆਫਲਾਈਨ ਆਪਣਾ ਬੈਚ ਜੁਆਇਨ ਕਰਨਾ ਚਾਹੁੰਦਾ, ਉਹ ਕਰ ਸਕਦਾ। ਠੀਕ ਹੈ ਰਾਜੇ, ਓਕੇ ਬਾਏ, thank you.